ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਮੋ- ਪੰਜਾਬ ਦੀ ਕੀ ਪੋਜੀਸ਼ਨ ਹੈ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ। ਫਿਰ ਉਹ ਤੋਂ ਬਾਅਦ ਤੁਸੀਂ ਤੁਸੀਂ ਸਵਾਲ ਪੁੱਛੋਗੇ ਮੈਨੂੰ ਕਿ ਵਾਅਦਾ ਪੂਰਾ ਕਰਦਾ, ਧੰਨਵਾਦ।
ਮਾਨ ਸਾਹਿਬ, ਮਾਨ
ਤੁਸੀਂ ਫਿਰ ਬਾਅਦ 'ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਕਿਉਂਕਿ ਦੇਖੋ ਦੇਖੋ
ਸਰ, ਕੇਜਰੀਵਾਲ ਦੀ ਗੱਡੀ ਦੇ ਦੁਆਰਾ ਫਿਰ ਹਮਲਾ ਕੇ
ਸਰ, ਇਲੈਕਸ਼ਨਾਂ 'ਚ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ। ਜਿਹੜਾ ਪਹਿਲਵਾਨ ਹਾਰਦਾ ਹੋਵੇ, ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੁੰਡੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਅ, ਰੋੜਿਆਂ ਰੋੜਿਆਂ ਪੱਥਰਾਂ ਦੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ, ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ ਬਾਂਟ ਰਿਹਾ ਕੇਜਰੀਵਾਲ। ਕੇਜਰੀਵਾਲ ਨੇ ਕਿਹਾ ਮੈਂ ਇੱਕੀ ਸੌ ਰੁਪਏ ਦੇਊਂਗਾ, ਤਾਂ ਕਹਿੰਦਾ ਮੈਂ ਪੱਚੀ ਸੌ ਦੇਊਂਗਾ।
ਮਾਨ ਸਾਹਿਬ,
ਤੇ ਫਿਰ ਫਿਰ ਇਹ ਪਾਪੜ ਇਹ ਪਾਪੜ ਨਹੀਂ ਬਣ ਰਹੇ।
ਜੇ ਗੱਲ ਤੁਸੀਂ ਸਿਹਤ ਦੀ ਗੱਲ ਕੀਤੀ ਆ, ਮੈਡੀਸਨ ਤੀਜਾ ਹਸਪੀਟਲ ਦੇ ਵਿੱਚ ਜਿਹੜਾ ਤਿੰਨ ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ ਹੈ।
ਮੋਗਾ ਹਸਪੀਟਲ ਦੇ ਵਿੱਚ
ਨਹੀਂ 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 ਨਹੀਂ, ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ ਵੀਰੇ, ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ।
ਮਾਨ ਸਾਹਿਬ
ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ। ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ। ਮੈਂ ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਗੱਲ- ਇੱਕ ਸਵਾਲ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਹਾਂਜੀ ਸਰ, ਸਵਾਲ ਕਰ ਰਹੇ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ। ਅੱਜ ਬਰਜਿੰਦਰ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ।
ਬੜੀ ਵਧੀਆ ਗੱਲ ਹੈ।
ਆਮ ਆਦਮੀ ਪਾਰਟੀ ਦਾ।
ਵਧੀਆ ਗੱਲ ਹੈ।
ਕਿ ਅੱਜ ਜਿਹੜਾ ਉਹਨਾਂ ਸੁਪਨਾ ਪੂਰਾ ਹੋਇਆ।
ਨਹੀਂ, ਵਧੀਆ ਗੱਲ ਹੈ ਜੀ। ਮੈਂ ਕਹਿੰਦਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹ ਉਹ- ਉਹੀ।
ਸਰ, ਮੋਗਾ
ਮੈਂ ਮੈਂ ਉਹਨਾਂ ਨੇ ਰੱਖਿਆ, ਮੈਂ ਕੰਪਲੀਟ ਕਰ
ਹਸਪੀਟਲ ਹੈ ਜਿਹੜਾ ਹਜੇ ਤੱਕ ਉਦਘਾਟਨ ਦੀ ਵੇਟ ਕਰ ਰਿਹਾ।
ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ। ਮੈਂ ਕਹਿੰਦਾ ਤੁਸੀਂ ਪੁਲ ਚਲਾਓ, ਕੋਈ ਕੋਈ ਜਦੋਂ ਵੀ ਹੋਊਗਾ ਚੱਲ।
ਮਾਨ ਸਾਹਿਬ, ਚੌਦਾਂ ਫਰਵਰੀ ਨੂੰ ਮਾਨ ਸਾਹਿਬ, ਚੌਦਾਂ ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ ਕੇਂਦਰ ਦੇ ਮੰਤਰੀਆਂ ਦੀ।
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ।
ਤੇ ਇਹ
ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲਬਾਤ ਗੱਲਬਾਤ ਕਰੋ।
ਸਰ, ਚੌਦਾਂ ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ ਚੌਦਾਂ ਫਰਵਰੀ ਕਿਉਂ ਲੇਟ ਕੀਤੀ?
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ। ਅਸੀਂ ਅ, ਉਹ ਅ, ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ, ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ ਛੱਬੀ ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ, ਤਾਂ ਆ ਕੇ ਗੱਲ ਕਰੋ, ਗੱਲ ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੀ ਹੱਲ?
ਸਰ, ਲੱਗਦਾ ਹੋ ਜਾਏਗੀ ਚੌਦਾਂ ਫਰਵਰੀ ਨੂੰ ਜਿਹੜੀ?
ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ, ਅਸੀਂ ਸਾਰੇ ਦੇਸ਼ ਨੂੰ ਜੇ ਅੰਨ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲ ਰਹੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਸਨ। ਹਾਂ, ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ। ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ ਦੇਸ਼ 'ਚ, ਪਹਿਲੀ ਵਾਰ। ਔਰ ਮੇਰੇ ਤੋਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ।
ਪਿੱਛੇ ਕਰ ਲਈ
ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਅਸੀਂ, ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, ਚੌਦਾਂ ਮੌਤਾਂ ਪਰ ਡੇ ਸੀ ਪੰਜਾਬ 'ਚ, ਪੰਜਾਬ ਨੰਬਰ ਵਨ ਸੀ, ਖੂਨੀ ਸੜਕਾਂ ਸਾਡੀਆਂ। ਪਰ ਚੌਦਾਂ ਮਤਲਬ ਤੁਸੀਂ ਲਾਓ ਪਰ ਡੇ ਸਵਾ ਚਾਰ ਸੌ ਹੋ ਗਈ, ਸਵਾ ਚਾਰ ਸੌ ਹੋ ਗਈ ਮਹੀਨੇ ਦੀ, ਉਹਨੂੰ ਸਾਲ ਨਾਲ ਗੁਣਾ ਕਰੋ ਜੀ, ਪੰਜ ਹਜ਼ਾਰ ਬੰਦਾ ਹੋ ਗਈ।
ਸਾਹਮਣੇ ਪਿੱਛੇ ਕਰ।
ਜੇ ਅਸੀਂ ਪੰਜ ਅਸੀਂ ਇਸ ਵਕਤ ਸੰਤਾਲੀ ਪਰਸੈਂਟ ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ 'ਚ ਜੀ ਉਦਘਾਟਨ ਕੀਤਾ ਸੀ, ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ ਸੰਤਾਲੀ ਪਰਸੈਂਟ ਘੱਟ, ਜ਼ਖਮੀਆਂ ਦੀ ਗਿਣਤੀ ਡੇਢ ਸੌ ਪਰਸੈਂਟ ਵੱਧ ਗਈ।
ਜੀ। ਸਰ, ਗਡਕਰੀ ਸਾਹਿਬ ਦਾ ਵੀ ਇਹੀ ਬਿਆਨ ਆਇਆ ਸੀਗਾ,
ਇੱਕ ਮਿੰਟ, ਇੱਕ ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ ਡੇਢ ਸੌ ਪਰਸੈਂਟ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਨਾ,
ਉਹ ਉਹ ਜ਼ਖਮੀ ਹੈ।
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ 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 ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ ਪੰਜ ਕਰੋੜ ਰੁਪਈਆ ਨਗਦ ਤੇ ਦੋ ਤਿੰਨ ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ, ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਮੇਰੇ ਪਰਸ 'ਚ ਕੀ ਹੈ, ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ, ਛੱਬੀ ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਵੇ।
ਮਾਤਾ, ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਹੀ ਨੇ ਉਹ ਜਿਹੜੇ ਜਾਨ ਜਾਨ ਬਚਾਉਂਦੇ ਨੇ, ਜਿਹੜੇ ਜਾਨ ਬਚਾਉ ਜਿਹੜੇ ਜਾਨ ਬਚਾਉਂਦੇ ਆ ਫਰਿਸ਼ਤੇ ਹੀ ਹੈ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਐਸਐਸਐਫ ਜਾਨ ਬਚਾਉਂਦੀ ਹੈ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ
ਮੈਡੀਕਲ ਕਾਲਜ ਪਾਸ ਹੋਏ ਹੋਏ ਆ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ ਤੇ।
ਕਦੋਂ ਤੱਕ ਮੋਗਾ ਵਾਸੀ ਦੇਖਣਗੇ?
ਆਉਣ ਵਾਲੇ ਆਉਣ ਵਾਲੇ ਦਿਨਾਂ ਚ।
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
ਇਹ ਤਾਂ ਦਸ ਕਰੋੜ ਨੌ ਮਹੀਨੇ ਜੀ, ਨੌ
ਨਾਈਨ ਮੰਥ ਦਾ ਜੀ।
ਨੌ
ਮਹੀਨੇ ਜੀ।
ਮਾਨ ਸਾਹਿਬ,
ਸਰ, ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਮੋ- ਪੰਜਾਬ ਦੀ ਕੀ ਪੋਜੀਸ਼ਨ ਹੈ?
ਪੰਜਾਬ ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ ਚ ਆ ਜਾਊਗਾ। ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਮੈਨੂੰ ਕਿ ਵਾਅਦਾ ਪੂਰਾ ਕਰਦਾ, ਧੰਨਵਾਦ।
ਮਾਨ ਸਾਹਿਬ, ਮਾਨ
ਤੁਸੀਂ ਫਿਰ ਬਾਅਦ ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਕਿਉਂਕਿ ਦੇਖੋ ਦੇਖੋ
ਸਰ, ਕੇਜਰੀਵਾਲ ਦੀ ਗੱਡੀ ਦੇ ਦੁਆਰਾ ਫਿਰ ਹਮਲਾ ਕੇ
ਸਰ, ਇਲੈਕਸ਼ਨਾਂ 'ਚ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ। ਜਿਹੜਾ ਪਹਿਲਵਾਨ ਹਾਰਦਾ ਹੋਵੇ, ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੁੰਡੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਅ, ਰੋੜਿਆਂ ਰੋੜਿਆਂ ਪੱਥਰਾਂ ਵਾਲੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ, ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ ਬਾਂਟ ਰਿਹਾ ਕੇਜਰੀਵਾਲ। ਕੇਜਰੀਵਾਲ ਨੇ ਕਿਹਾ ਮੈਂ ਇੱਕੀ ਸੌ ਰੁਪਏ ਦੇਊਂਗਾ, ਤਾਂ ਕਹਿੰਦਾ ਮੈਂ ਪੱਚੀ ਸੌ ਦੇਊਂਗਾ।
ਮਾਨ ਸਾਹਿਬ,
ਤੇ ਫਿਰ ਫਿਰ ਇਹ ਪਾਪੜ ਇਹ ਪਾਪੜ ਨਹੀਂ ਬਣ ਰਹੇ।
ਜੇ ਗੱਲ ਤੁਸੀਂ ਸਿਹਤ ਦੀ ਗੱਲ ਕੀਤੀ ਆ, ਮੈਡੀਸਨ ਤੇਜਾ ਹਸਪੀਟਲ ਦੇ ਵਿੱਚ ਜਿਹੜਾ ਤਿੰਨ ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ ਹੈ।
ਮੋਗਾ ਹਸਪੀਟਲ ਦੇ ਵਿੱਚ
ਨਹੀਂ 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 ਨਹੀਂ, ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ ਵੀਰੇ, ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ।
ਮਾਨ ਸਾਹਿਬ
ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ। ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ। ਮੈਂ ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਗੱਲ- ਇੱਕ ਸਵਾਲ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਹਾਂਜੀ ਸਰ, ਸਵਾਲ ਕਰ ਰਹੇ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ, ਅੱਜ ਬਰਜਿੰਦਰ ਸਿੰਘ ਬਰਾੜ ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ।
ਬੜੀ ਵਧੀਆ ਗੱਲ ਹੈ।
ਆਮ ਆਦਮੀ ਪਾਰਟੀ ਦਾ।
ਵਧੀਆ ਗੱਲ ਹੈ।
ਕਿ ਅੱਜ ਜਿਹੜਾ ਉਹਨਾਂ ਸੁਪਨਾ ਪੂਰਾ ਹੋਇਆ।
ਨਹੀਂ, ਵਧੀਆ ਗੱਲ ਹੈ ਜੀ। ਮੈਂ ਕਹਿੰਦਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹ ਉਹ- ਉਹੀ। ਮੈਂ ਮੈਂ ਉਹਨਾਂ ਨੇ ਰੱਖਿਆ, ਮੈਂ ਕੰਪਲੀਟ ਕਰ
ਹਸਪੀਟਲ ਹੈ ਜਿਹੜਾ ਹਾਈਟੈਕ ਉਦਘਾਟਨ ਦੀ ਵੇਟ ਕਰ ਰਹੇ।
ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਇਹ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ। ਮੈਂ ਕਹਿੰਦਾ ਤੁਸੀਂ ਪੁਲ ਚਲਾਓ, ਕੋਈ ਕੋਈ ਜਦੋਂ ਵੀ ਹੋਊਗਾ।
ਮਾਨ ਸਾਹਿਬ, ਚੌਦਾਂ ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ ਕੇਂਦਰ ਦੇ ਮੰਤਰੀਆਂ ਦੀ।
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ।
ਤੇ ਇਹ
ਮੈਂ ਕੇਂਦਰ ਨੂੰ ਕਿਹਾ ਸੀ ਕਿ ਗੱਲਬਾਤ ਗੱਲਬਾਤ ਕਰੋ।
ਸਰ, ਚੌਦਾਂ ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ ਚੌਦਾਂ ਫਰਵਰੀ ਕਿਉਂ ਲੇਟ ਕੀਤੀ?
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ। ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ ਛੱਬੀ ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ,
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ, ਗੱਲ ਗੱਲਬਾਤ ਹੀ ਹੱਲ ਹੋਊਗੀ ਜੀ। ਹੋਰ ਕੀ
ਸਰ ਲੱਗਦਾ ਹੋ ਜਾਏਗੀ ਚੌਦਾਂ ਫਰਵਰੀ?
ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ ਨਾਲ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੇ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ, ਅਸੀਂ ਸਾਰੇ ਦੇਸ਼ ਨੂੰ ਜੇ ਅੰਨ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲ ਰਹੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਪਏ। ਹਾਂ, ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ। ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ, ਦੇਸ਼ 'ਚ ਪਹਿਲੀ ਵਾਰ ਹੈ। ਔਰ ਮੇਰੇ ਤੋਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ। ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਅਸੀਂ, ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, ਚੌਦਾਂ ਮੌਤਾਂ ਪਰ ਡੇ ਸੀ ਪੰਜਾਬ 'ਚ, ਪੰਜਾਬ ਨੰਬਰ ਵਨ ਸੀ, ਖੂਨੀ ਸੜਕਾਂ ਸਾਡੀਆਂ। ਪਰ ਚੌਦਾਂ ਮਤਲਬ ਤੁਸੀਂ ਲਾਓ ਪਰ ਡੇ ਸਵਾ ਚਾਰ ਸੌ ਹੋ ਗਈ, ਸਵਾ ਚਾਰ ਸੌ ਹੋ ਗਈ ਮਹੀਨੇ ਦੀ, ਉਹਨੂੰ ਸਾਲ ਨਾਲ ਗੁਣਾ ਕਰੋ ਜੀ, ਪੰਜ ਹਜ਼ਾਰ ਬੰਦਾ ਹੋ ਗਈ। ਜੇ ਅਸੀਂ ਪੰਜ, ਅਸੀਂ ਇਸ ਵਕਤ ਸੰਤਾਲੀ ਪਰਸੈਂਟ ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦੀ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ 'ਚ ਜੀ ਉਦਘਾਟਨ ਕੀਤਾ ਸੀ, ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ ਸੰਤਾਲੀ ਪਰਸੈਂਟ ਘੱਟ, ਜ਼ਖਮੀਆਂ ਦੀ ਗਿਣਤੀ ਡੇਢ ਸੌ ਪਰਸੈਂਟ ਵੱਧ ਗਈ।
ਸਰ ਗਡਕਰੀ ਸਾਹਿਬ ਦਾ ਵੀ
ਇੱਕ ਮਿੰਟ, ਇੱਕ ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ ਡੇਢ ਸੌ ਪਰਸੈਂਟ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਨਾ,
ਉਹ ਉਹ ਜ਼ਖਮੀਆਂ ਕਰ
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ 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 ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ ਪੰਜ ਕਰੋੜ ਰੁਪਈਆ ਨਗਦ ਤੇ ਦੋ ਤਿੰਨ ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ, ਜਾਂ ਮੇਰੇ ਮੇਰੇ ਪਰਸ 'ਚ ਕੀ ਹੈ। ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਬਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। ਛੱਬੀ ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਵੇ।
ਮਾਤਾ, ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਹੀ ਨੇ ਉਹ ਜਿਹੜੇ ਜਾਨ ਜਾਨ ਬਚਾਉਂਦੇ ਨੇ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਜਿਹੜੇ ਜਾਨ ਬਚਾਉ ਜਿਹੜੇ ਜਾਨ ਬਚਾਉਂਦੇ ਆ, ਫਰਿਸ਼ਤੇ ਹੀ ਹੈ। ਐਸਐਸਐਫ ਜਾਨ ਬਚਾਉਂਦੀ ਹੈ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ
ਮੈਡੀਕਲ ਕਾਲਜ ਪਾਸ ਹੋਏ ਹੋਏ ਆ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ ਤੇ।
ਕਦੋਂ ਤੱਕ ਮੋਗਾ ਵਾਸੀ ਦੇਖਣਗੇ?
ਆਉਣ ਵਾਲੇ ਆਉਣ ਵਾਲੇ ਦਿਨਾਂ 'ਚ।
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
ਇਹ ਤਾਂ ਦਸ ਕਰੋੜ। ਨੌ ਮਹੀਨੇ ਜੀ। ਨੌ
ਨਾਈਨ ਮੰਥ ਦਾ ਜੀ।
ਨੌ
ਨੌ
ਸਰ, ਕਿੰਨੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ?
ਨੌ ਕੁ ਮਹੀਨੇ ਨੌ ਨੌ ਕੁ ਮਹੀਨੇ ਦਾ ਦਿਓਗੇ।